ਗੁਰੂ ਰੂਪ, ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀਓ, ਅੰਮ੍ਰਿਤ ਵੇਲੇ ਜਾਗ ਕੇ ਸਤਿਗੁਰਾਂ ਦੇ ਪਵਿੱਤਰ ਦਰ ਦੇ ਉੱਤੇ ਰਲ ਮਿਲ ਕੇ ਹਾਜ਼ਰੀਆਂ ਲਵਾ ਰਹੇ ਹਾਂ। ਆਓ ਜੀ, ਜਿੰਨੇ ਸਰੀਰ ਆਪਾਂ ਜੁੜ ਬੈਠੇ ਹਾਂ, ਗੁਰੂ ਸ਼ਬਦ ਦੀ ਵਿਚਾਰ ਦੇ ਵਿੱਚ ਮਨ ਨੂੰ ਜੋੜਨਾ ਕਰੀਏ। ਚੌਥਾ ਪਦ ਹੈ ਜੀ, ਅੱਜ ਆਪਾਂ ਵਿਚਾਰ ਕਰਨੀ ਹੈ 16ਵੀਂ ਅਸ਼ਟਪਦੀ ਦੇ ਚੌਥੇ ਪਦ ਦੀ ਵਿਚਾਰ। ਨਾਨਾ ਰੂਪ ਨਾਨਾ ਜਾ ਕੇ ਰੰਗ, ਨਾਨਾ ਭੇਖ ਕਰੈ ਇਕ ਰੰਗ। ਨਾਨਾ ਬਿਧ ਕੀਨੋ ਵਿਸਥਾਰ, ਪ੍ਰਭ ਅਬਿਨਾਸੀ ਏਕੰਕਾਰ। ਨਾਨਾ ਚਲਿਤ ਕਰੇ ਖਿਣ ਮਾਹੇ, ਪੂਰ ਰਹੋ ਪੂਰਨ ਸਭ ਠਾਏ। ਨਾਨਾ ਬਿਧ ਕਰ ਬਣਤ ਬਣਾਈ, ਆਪਣੀ ਕੀਮਤ ਆਪੇ ਪਾਈ। ਸਭ ਘਟ ਤਿਸ ਕੇ ਸਭ ਤਿਸ ਕੇ ਠਾਉ, ਜਪ ਜਪ ਜੀਵੈ ਨਾਨਕ ਹਰ ਨਾਉ। ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਕਹਿੰਦੇ, ਪਰਮਾਤਮਾ ਦਾ ਜੋ ਰੂਪ ਹੈ, ਗੁਰੂ ਜੀ ਕਹਿੰਦੇ ਕਈ ਰੂਪਾਂ ਦੇ ਵਿੱਚ ਪਰਮਾਤਮਾ ਵਰਤ ਰਿਹਾ ਗਾ, ਇੱਕ ਰੂਪ ਨਹੀਂ ਪਰਮਾਤਮਾ ਦਾ। ਗੁਰੂ ਜੀ ਕਹਿੰਦੇ ਨਾਨਾ ਰੂਪ ਨਾਨਾ ਜਾ ਕੇ ਰੰਗ, ਪਤਾ ਹੀ ਨਹੀਂ ਕਿੰਨੇ ਗੁਰੂ ਜੀ ਕਹਿੰਦੇ ਉਹਦੇ ਰੂਪ ਹੈ, ਕਿੰਨੇ ਉਹਦੇ ਰੰਗ ਹੈ। ਨਾ ਹੀ ਉਹਦੇ ਰੰਗਾਂ ਨੂੰ ਸਮਝ ਸਕਦਾ ਮਨੁੱਖ, ਨਾ ਹੀ ਉਹਦੇ ਰੂਪਾਂ ਨੂੰ ਸਮਝ ਸਕਦਾ ਹੈ। ਕਿਉਂ? ਗੁਰੂ ਜੀ ਕਹਿੰਦੇ ਅਣਕ ਭਾਂਤ ਹੋਏ ਪਸਰਿਆ, ਪਸਾਰਾ ਵੀ ਉਹਦਾ ਹੈ। ਅਣਕ ਭਾਂਤ ਹੋਏ ਪਸਰਿਆ ਨਾਨਕ ਏਕੰਕਾਰ। ਇੱਕ ਵੀ ਉਹ ਹੈ ਤੇ ਅਨੇਕ ਵੀ ਉਹ ਹੈ, ਅਨੇਕਤਾ ਵਿੱਚ ਵੀ ਉਹ ਹੈ, ਇੱਕ ਰੂਪ ਵੀ ਉਹਦਾ ਹੀ ਹੈ ਜੀ। ਗੁਰੂ ਜੀ ਕਹਿੰਦੇ ਉਦਾਹਰਨਾਂ ਦਿੱਤੀਆਂ ਬਾਣੀ ਵਿੱਚ ਭਗਤ ਰਵਿਦਾਸ ਜੀ ਨੇ। ਭਗਤ ਰਵਿਦਾਸ ਜੀ ਨੇ ਕਹਿੰਦੇ ਹੇ ਪ੍ਰਮਾਤਮਾ, ਜਿਵੇਂ ਕਹਿੰਦੇ ਸਮੁੰਦਰ ਦੇ ਵਿੱਚੋਂ ਲਹਿਰਾਂ ਉੱਠ ਖੜ੍ਹੀਆਂ, ਹੁਣ ਲਹਿਰਾਂ ਹੈ ਤਾਂ ਮਾਲਕ ਜੀ ਸਮੁੰਦਰ ਦਾ ਰੂਪ ਹੀ ਹੈ, ਜਿਵੇਂ ਕਹਿੰਦੇ ਅੱਗ ਦੇ ਵਿੱਚ ਜਿਹੜੇ ਅੰਗਿਆਰ ਹੈ, ਉਹ ਅੱਗ ਦੇ ਵਿੱਚੋਂ ਇਸ ਤਰ੍ਹਾਂ ਉੱਠਦੇ ਆ ਤਾਂਹ ਨੂੰ, ਜਿਵੇਂ ਇਵੇਂ ਜਿਵੇਂ ਕਹਿੰਦੇ ਮਾਲਕ ਜੀ ਹੈ ਤਾਂ ਇੱਕ ਹੀ ਰੂਪ ਨਾ ਅੱਗ ਦਾ। ਉਦਾਹਰਨਾਂ ਦਿੰਦੇ ਆ ਜੀ ਬਾਣੀ ਵਿੱਚ। ਹੈ ਇਵੇਂ ਜਿਵੇਂ ਪ੍ਰਮਾਤਮਾ, ਗੁਰੂ ਜੀ ਕਹਿੰਦੇ ਇੱਕ ਹੀ ਹੈ ਇਹ ਅਕਾਲ ਪੁਰਖ ਵਾਹਿਗੁਰੂ। ਅਨੇਕਤਾ ਵਿੱਚ ਵੀ ਇੱਕ ਤੂੰ ਹੀ ਹੈ, ਇੱਕ ਤਾਂ ਤੂੰ ਹੈਗਾ ਹੀ ਹੈ। ਅਣਕ ਭਾਂਤ ਹੋਏ ਪਸਰਿਆ ਨਾਨਕ ਏਕੰਕਾਰ। ਇਵੇਂ ਜਿਵੇਂ ਇੱਥੇ ਕਹਿੰਦੇ ਆ ਗੁਰੂ ਜੀ ਕਹਿੰਦੇ ਮਾਲਕ ਜੀ ਨਾਨਾ ਰੂਪ ਨਾਨਾ ਜਾ ਕੇ ਰੰਗ, ਨਾਨਾ ਭੇਖ ਕਰੈ ਇੱਕ ਰੰਗ। ਤੇ ਭੇਸ ਵੀ ਕਈ ਧਾਰਦਾ ਪ੍ਰਮਾਤਮਾ, ਫਿਰ ਉਹਦਾ ਇੱਕ ਰੰਗ ਫੇਰ ਹੋ ਜਾਂਦਾ ਪ੍ਰਮਾਤਮਾ, ਇੱਕ ਰਸ ਇੱਕ ਵਿਆਪਕ ਹੈ ਪ੍ਰਮਾਤਮਾ, ਤੇ ਉਹਦੇ ਭੇਖ ਬਹੁਤ ਹੈ ਜੀ। ਕਹਿੰਦੇ ਪ੍ਰਮਾਤਮਾ ਆਪਦੇ ਭਗਤਾਂ ਦੇ ਨਾਲ ਨਾ ਖੇਡਦਾ ਗਾ। ਤੁਸੀਂ ਸਾਖੀ ਸੁਣੀ ਹੋਣੀ ਹੈ, ਆਪਾਂ ਵਿਸਥਾਰ 'ਚ ਨਹੀਂ ਜਾਣਾ। ਭਗਤ ਰਵਿਦਾਸ ਜੀ ਦੇ ਜੀਵਨ ਦੇ ਵਿੱਚ ਕਹਿੰਦੇ ਇੱਕ ਦਿਨ ਪ੍ਰਮਾਤਮਾ ਨੇ ਬੁੱਢੜਾ ਜਿਹਾ ਰੂਪ ਧਾਰਨ ਕਰ ਲਿਆ, ਟੁੱਟੇ ਜਿਹੇ ਜੋੜੇ ਪਾ ਲਏ ਪੈਰਾਂ 'ਚ। ਭਗਤ ਰਵਿਦਾਸ ਜੀ ਨੂੰ ਆ ਕੇ ਕਹਿੰਦਾ, ਰਵਿਦਾਸ ਮੇਰੇ ਭਾਈ ਜੋੜੇ ਗੰਢ ਦੇ। ਕਹਿੰਦੇ ਹੁਣ ਜਿਵੇਂ ਪਤਨੀ ਨੂੰ ਆਪਣੇ ਪਤੀ ਦੀ ਆਵਾਜ਼ ਪਛਾਣ ਹੁੰਦੀ ਹੈ ਨਾ, ਕਹਿੰਦੇ ਜਿਹੜੀਆਂ ਪ੍ਰਮਾਤਮਾ ਦੀਆਂ ਜੀਵ ਇਸਤਰੀਆਂ ਨਾਮ ਜਪਦੇ ਆ, ਸੰਤ ਜਨ ਪ੍ਰਮਾਤਮਾ ਦੇ ਪਿਆਰੇ, ਤੇ ਉਹਨਾਂ ਨੂੰ ਪ੍ਰਮਾਤਮਾ ਦੀ ਆਵਾਜ਼ ਦਾ ਕਿਉਂ ਨਾ ਪਤਾ ਹੋਊਗਾ। ਉਹਨਾਂ ਨੇ ਆਪਣੇ ਪਤੀ ਪਰਮੇਸ਼ਰ ਦੀ ਆਵਾਜ਼ ਸਿਆਣ ਲਈ। ਭਗਤ ਰਵਿਦਾਸ ਜੀ ਨੇ ਵੀ ਤਾਂ ਪ੍ਰਮਾਤਮਾ ਖੁਦ ਆਇਆ ਫਿਰਦਾ ਅੱਜ ਰੂਪ ਬਣਾ ਕੇ ਬੁੱਢੜੇ ਸਰੀਰ ਦਾ। ਕਹਿੰਦੇ ਇੱਕ ਗੱਲ ਹੈ, ਕਹਿੰਦੇ ਰੱਬ ਕਹਿੰਦਾ ਨਾ ਭਗਤ ਰਵਿਦਾਸ ਜੀ ਨੂੰ, ਕਹਿੰਦਾ ਪਰ ਇੱਕ ਗੱਲ ਹੈ ਰਵਿਦਾਸ, ਜੋੜੇ ਤਾਂ ਮੇਰੇ ਗੰਢ ਦੇ, ਪਰ ਪੈਸਾ ਭਾਈ ਕੋਈ ਦੇਣ ਨੂੰ ਹੈ ਨਹੀਂ ਮੇਰੇ ਕੋਲੇ। ਕਦੇ ਪੈਸੇ ਭਾਲੇ ਮੁੜ ਕੇ ਭਾਈ, ਪਹਿਲਾਂ ਗੱਲ ਤੋੜ ਲਾ ਮੇਰੇ ਨਾਲ। ਕਹਿੰਦੇ ਹੁਣ ਭਗਤ ਰਵਿਦਾਸ ਜੀ ਵੀ ਕਹਿੰਦੇ ਮਖੌਲ ਸਿੱਝ ਗਏ ਮਖੌਲ ਦੇ ਵਿੱਚ ਹੀ। ਹੁਣ ਜਦੋਂ ਪ੍ਰਮਾਤਮਾ ਖੁਦ ਮਖੌਲ ਕਰੀ ਜਾਂਦਾ ਹੈ ਤੇ ਭਗਤ ਜੀ ਮਖੌਲ ਦੇ ਵਿੱਚ ਪੈ ਗਏ, ਖੇਡਦਾ ਨਾ। ਗੱਲ ਇੱਥੋਂ ਚੱਲ ਪਈ ਕੁਦਰਤੀ ਵੀ ਪ੍ਰਮਾਤਮਾ ਪਤਾ ਨਹੀਂ ਕਿੰਨੇ ਰੂਪਾਂ ਵਿੱਚ ਖੇਡ ਰਿਹਾ ਹੈ ਜੀ, ਆਪਦੇ ਭਗਤਾਂ ਦੇ ਨਾਲ ਖੇਡਦਾ ਗਾ। ਕਹਿੰਦੇ ਵੀ ਜਦੋਂ ਭਗਤ ਰਵਿਦਾਸ ਜੀ ਕਹਿਣ ਲੱਗੇ, ਕਹਿੰਦੇ ਜੀ ਬਾਪੂ ਜੀ ਬਜ਼ੁਰਗੋ, ਮੈਂ ਤੁਹਾਡੇ ਜੋੜੇ ਤਾਂ ਮੈਂ ਕਹਿੰਦਾ ਗੰਢ ਦਿੰਦਾ, ਪਰ ਮੈਂ ਕਹਿੰਦਾ ਆਰ ਰੰਬੀ ਤੇ ਸੂਈ ਘਰੇ ਭੁੱਲਿਆ ਆ, ਰੋਪੋ ਜਿਹੜੀ ਸਿਉਣ ਵਾਲੀ, ਧਾਗਾ ਸਾਰਾ ਸਾਰਾ ਕਹਿ ਦਿੱਤਾ, ਜਿਹੜਾ ਜਿਹੜਾ ਕੁਛ ਹੁੰਦਾ ਨਾ, ਮੰਨ ਲਓ ਜੋੜਾ ਗੰਢਣ ਵਾਸਤੇ ਚਾਹੀਦਾ ਹੁੰਦਾ ਹੈ। ਕਹਿੰਦਾ ਮੈਂ ਤਾਂ ਨਾ ਉਹ ਘਰੇ ਭੁੱਲਿਆ ਆ ਜੀ।
ਜਦੋਂ ਇਹ ਗੱਲ ਆਖੀ ਤੇ ਕਹਿੰਦੇ ਵੀ ਉਹ ਬਜ਼ੁਰਗ ਕਹਿਣ ਲੱਗੇ, ਲੈ ਵੀ ਮੈਂ ਤਾਂ ਸੁਣਿਆ ਵੀ ਭਗਤ ਝੂਠ ਨਹੀਂ ਬੋਲਦੇ ਹੁੰਦੇ। ਕਹਿੰਦਾ ਨਹੀਂ ਜੀ, ਸੱਚ ਕਹਿੰਦਾ ਮੈਂ। ਕਹਿੰਦੇ ਤੂੰ ਝੂਠ ਬੋਲੀ ਜਾਂਦਾ ਭਗਤ ਹੋ ਕੇ ਰੱਬ ਦਾ। ਕਹਿੰਦੇ ਵੀ ਗੱਲ ਸੁਣੋ, ਕਹਿੰਦੇ ਚਲੋ ਮੈਂ ਤਾਂ ਭਗਤ ਹਾਂ ਪਰਮਾਤਮਾ ਦਾ, ਤੂੰ ਰੱਬ ਹੋ ਕੇ ਝੂਠ ਬੋਲੀ ਜਾਂਦਾ। ਕਹਿੰਦਾ ਮੇਰੇ ਕੋਲ ਕੋਈ ਪੈਸੇ ਹੈ ਨਹੀਂ ਦੇਣ ਨੂੰ। ਇਸ ਤਰ੍ਹਾਂ ਕਹਿੰਦੇ ਵੀ ਇਤਿਹਾਸ ਵਿੱਚ ਇਹ ਆਉਂਦੀ ਹੈ ਜੀ ਸਾਖੀ ਇਹ ਵੀ ਭਗਤਾਂ ਦੇ ਨਾਲ ਖੇਡਦਾ, ਭਗਤ ਰਵਿਦਾਸ ਜੀ ਨਾਲ ਵਰਤੀ ਹੋਈ ਜੀਵਨ ਦੇ ਵਿੱਚ ਉਹਨਾਂ ਦੇ ਨਾਲ ਘਟਨਾ ਜੀ ਖੇਡਦਾ ਜੀ ਪ੍ਰਮਾਤਮਾ। ਸੋ ਗੁਰੂ ਜੀ ਕਹਿੰਦੇ ਨਾਨਾ ਭੇਖ ਕਰੈ ਇੱਕ ਰੰਗ, ਨਾਨਾ ਵਿਧ ਕੀਨੋ ਵਿਸਥਾਰ। ਕਹਿੰਦੇ ਵੀ ਅਨੇਕ ਤਰ੍ਹਾਂ ਦੀ ਰਚਨਾ ਦਾ ਵਿਸਥਾਰ ਕੀਤਾ ਹੋਇਆ ਪ੍ਰਮਾਤਮਾ ਦਾ, ਤੇ ਉਹਦੀ ਰਚਨਾ ਵੀ ਐਡੀ ਬੇਅੰਤ ਹੈ, ਕਹਿਣ ਤੋਂ ਪਰੇ ਹੈ ਜੀ। ਪ੍ਰਭ ਅਬਿਨਾਸੀ ਏਕੰਕਾਰ, ਪਰ ਪ੍ਰਮਾਤਮਾ ਅਬਿਨਾਸੀ ਹੈ, ਉਹਨੂੰ ਕੋਈ ਨਾਸ਼ ਨਹੀਂ ਕਰ ਸਕਦਾ। ਇੱਕ ਹੀ ਰੂਪ ਹੈ ਪ੍ਰਮਾਤਮਾ ਦਾ, ਉਹਨੂੰ ਕੋਈ ਨਾਸ਼ ਨਹੀਂ ਕਰ ਸਕਦਾ। ਪ੍ਰਭ ਅਬਿਨਾਸੀ ਏਕੰਕਾਰ, ਨਾਨਾ ਚਲਿਤ ਕਰੇ ਖਿਨ ਮਾਹੇ। ਹੇ ਅਕਾਲ ਪੁਰਖ ਵਾਹਿਗੁਰੂ, ਤੂੰ ਆਪਦੇ ਕੌਤਕ ਇੱਕ ਛਿਣ ਵਿੱਚ ਹੀ ਪਤਾ ਨਹੀਂ ਕਿੰਨੇ ਕੌਤਕਾਂ ਨੂੰ ਰਚ ਦਿੰਦਾ ਗਾ। ਨਾਨਾ ਚਲਿਤ ਕਰੇ ਖਿਣ ਮਾਹੇ, ਇੱਕ ਛਿਣ ਦੇ ਵਿੱਚ ਹੀ ਤੂੰ ਨਾ ਪਤਾ ਨਹੀਂ ਕਿੰਨੇ ਕੌਤਕਾਂ ਨੂੰ ਰਚ ਦਿੰਦਾ ਗਾ। ਵੀ ਕਿੰਨੇ ਆਪਦੇ ਤੂੰ ਆਪਦੇ ਭਗਤਾਂ ਨਾਲ ਖੇਡਦਾ ਹੈ, ਕਿੰਨੇ ਮਾਲਕ ਜੀ ਦੁੱਖਾਂ ਨੂੰ ਦੁੱਖ ਮਿਲ ਰਿਹਾ, ਆਪਣੇ ਕੀਤੇ ਹੋਏ ਕਰਮਾਂ ਦੀ ਸਜ਼ਾ ਮਿਲ ਰਹੀ ਹੈ ਜੀ। ਪੂਰ ਰਹੋ ਪੂਰਨ ਸਭ ਠਾਏ, ਪ੍ਰਮਾਤਮਾ ਸਭ ਥਾਵਾਂ ਦੇ ਉੱਤੇ ਪਰਿਪੂਰਨ ਹੈ, ਸਭ ਕਿਤੇ ਸਮਾ ਰਿਹਾ ਪ੍ਰਮਾਤਮਾ। ਇਹ ਨੀਗਾ ਵੀ ਜਿਵੇਂ ਆਪਣਾ ਸਰੀਰ ਹੈ ਪਿਆਰਿਓ, ਆਪਾਂ ਹੁਣ ਘਰੋਂ ਚੱਲ ਕੇ ਆ ਗਏ, ਆਪਣਾ ਸਰੀਰ ਇੱਥੇ ਹੀ ਹੈਗਾ, ਆਪਾਂ ਘਰੇ ਨਹੀਂ ਜਾ ਸਕਦੇ ਹੁਣ। ਘਰੇ ਆਪਾਂ ਅੱਖਾਂ ਨਾਲ ਤਾਂ ਵੇਖ ਸਕਦੇ ਹਾਂ ਹੁਣ ਕੁਝ, ਹਾਂ ਮਨ ਦੇ ਵਿੱਚ ਵਿਚਾਰ ਜ਼ਰੂਰ ਬਣਾ ਸਕਦੇ ਹਾਂ। ਇਹ ਗੱਲ ਹੈਗੀ ਹੈ ਵੀ ਮਨ ਦੇ ਵਿੱਚ ਵਿਚਾਰ ਬਣਾ ਲਾਂਗੇ ਵੀ ਖੇਤ ਆਪਾਂ ਆਹ ਕੰਮ ਕਰਨਾ ਹੈ, ਅੱਜ ਘਰੇ ਆਹ ਕੰਮ ਕਰਨਾ ਹੈ, ਇਹ ਵਿਚਾਰ ਜ਼ਰੂਰ ਬਣਾ ਲਾਂਗੇ, ਪਰ ਸਾਡੀਆਂ ਅੱਖਾਂ ਹੁਣ ਘਰੇ ਨਹੀਂ ਵੇਖ ਸਕਦੀਆਂ। ਕਹਿੰਦੇ ਪਰ ਪ੍ਰਮਾਤਮਾ ਸਭ ਥਾਂ ਦੇ ਉੱਤੇ ਵੇਖ ਰਿਹਾ ਜੀ, ਪਰਿਪੂਰਨ ਹੈ ਸਭ ਥਾਂ ਦੇ ਉੱਤੇ। ਨਾਨਾ ਬਿਧ ਕਰ ਬਣਤ ਬਣਾਈ, ਸਾਰੀਆਂ ਜੁਗਤੀਆਂ ਕਰਕੇ ਸੰਸਾਰ ਦੀ ਉਹਨੇ ਬਣਤਰ ਬਣਾਈ ਹੋਈ ਹੈ ਪ੍ਰਮਾਤਮਾ ਨੇ। ਪਤਾ ਹੀ ਨਹੀਂ ਕਿੰਨੀਆਂ ਜੁਗਤੀਆਂ ਸੰਸਾਰ ਦੇ ਵਿੱਚ ਵਰਤੀਆਂ ਜੀ। ਹੁਣ ਤਾਂ ਸਾਇੰਸ ਵੀ ਵਿਚਾਰੀ ਲੱਭ ਲੱਭ ਕੇ ਥੱਕ ਗਈ। ਉਹ ਕਹਿੰਦੇ ਵੀ ਜਿਹੜੀ ਸਰੀਰ ਆ ਨਾ ਆਪਣਾ, ਆਪਣੀ ਜਿਹੜੀ ਚਮੜੀ ਹੈ, ਪਤਾ ਹੀ ਨਹੀਂ ਕਹਿੰਦੇ ਕਿੰਨੇ ਟਿਸ਼ੂਆਂ ਦਾ ਜੋੜ ਬਣ ਕੇ ਬਣੀ ਹੋਈ ਹੈ, ਪਤਾ ਹੀ ਨਹੀਂ। ਸਾਇੰਸ ਵੀ ਥੱਕ ਗਈ ਜੀ, ਕਹਿੰਦੇ ਇੰਨੇ ਟਿਸ਼ੂ ਇਕੱਠੇ ਕੀਤੇ ਪਏ ਆ, ਇੰਨਾ ਕੁਛ ਕਹਿੰਦੇ ਵੀ, ਕਿਉਂਕਿ ਮਿੱਟੀ ਦਾ ਰੂਪ ਹੀ ਹੈ ਨਾ ਸਾਡਾ ਸਰੀਰ, ਮਿੱਟੀ ਹੈ ਪਿਆਰਿਓ। ਮਿੱਟੀ ਦੇ ਵਿੱਚੋਂ ਖੁਰਾਕ ਪੈਦਾ ਹੋਈ ਹੈ। ਖੁਰਾਕ ਕਿੱਥੋਂ ਆਈ? ਮਿੱਟੀ ਵਿੱਚੋਂ। ਤੇ ਖੁਰਾਕ ਆਪਣੇ ਸਰੀਰ ਨੇ ਖਾਧੀ ਜੀ, ਮਾਤਾ ਪਿਤਾ ਨੇ। ਤੇ ਖੁਰਾਕ ਦੇ ਵਿੱਚੋਂ ਫਿਰ ਬਿੰਦ ਬਣਿਆ, ਖੂਨ ਬਣਿਆ ਸਰੀਰ ਦੇ ਵਿੱਚ। ਫਿਰ ਇਹ ਤੋਂ ਬਾਅਦ ਸਮੇਲ ਹੋਇਆ ਤੇ ਮਾਤਾ ਦੇ ਗਰਭ ਦੇ ਵਿੱਚ ਆਏ ਅਸੀਂ, ਪ੍ਰਵੇਸ਼ ਹੋਇਆ। ਉੱਥੋਂ ਖੁਰਾਕ ਪਾਣੀ ਮਾਂ ਖਾਂਦੀ ਸੀ ਜਿਹੜਾ ਮਿੱਟੀ ਦਾ ਵਿੱਚੋਂ ਹੀ ਪੈਦਾ ਹੋਇਆ ਸੀ ਨਾ, ਸਬਜ਼ੀ ਹੋ ਗਈ, ਹੋਰ ਫਰੂਟ ਹੋ ਗਏ, ਹੋਰ ਬਹੁਤ ਕੁਛ ਹੋ ਗਿਆ। ਮਾਂ ਖਾਂਦੀ ਸੀ, ਪਰਵਰਿਸ਼ ਹੋ ਗਈ ਤੇਰੀ। ਮਾਂ ਦੇ ਪੇਟ ਚੋਂ ਜਨਮ ਲੈ ਲਿਆ, ਖੁਰਾਕ ਦਾ ਹੀ ਲੋਥਰਾ ਤਿਆਰ ਹੋ ਗਿਆ ਜੀ, ਬਾਹਰ ਆ ਗਿਆ। ਬਾਹਰੋਂ ਵੀ ਜਦੋਂ ਮਾਂ ਨੇ ਦੁੱਧ ਪੀਤਾ ਤਾਂ ਮਾਂ ਦਾ ਦੁੱਧ ਚੁੰਘਿਆ, ਇਹ ਵੀ ਇੱਕ ਬਾਹਰ ਦੀ ਖੁਰਾਕ ਤੋਂ ਹੀ ਪੈਦਾ ਹੋਇਆ ਜੀ। ਦੁੱਧ ਵੀ ਜਿਹੜਾ ਮਾਂ ਦਾ ਖੂਨ ਆਗਾ, ਤੇ ਖੂਨ ਖੁਰਾਕ ਨਾਲ ਬਣਦਾ ਗਾ। ਗੁਰੂ ਜੀ ਕਹਿੰਦੇ ਅਖੀਰ ਨੂੰ ਬਚਪਨ, ਫਿਰ ਜਵਾਨੀ, ਫਿਰ ਬੁਢੇਪਾ ਤੇ ਫਿਰ ਮਿੱਟੀ। ਮਿੱਟੀ ਵਿੱਚੋਂ ਨਿਕਲਿਆ, ਮਿੱਟੀ ਵਿੱਚ ਹੀ ਸਮਾ ਗਿਆ ਬਸ। ਆਹੀ ਹੈ ਨਾ ਜ਼ਰੂਰ ਬੰਦੇ ਦਾ ਬਸ, ਮਿੱਟੀ ਵਿੱਚੋਂ ਨਿਕਲਿਆ, ਮਿੱਟੀ ਵਿੱਚ ਹੀ ਸਮਾ ਗਿਆ ਬੰਦਾ ਬਸ। ਗੁਰੂ ਜੀ ਕਹਿੰਦੇ ਮਾਲਕ ਜੀ ਤੂੰ ਆਪ ਹੀ ਆਪਣਾ ਵਿਸਥਾਰ ਕਰਦਾ ਹੈ, ਨਾਨਾ ਵਿਧ ਕਰ ਬਣਤ ਬਣਾਈ, ਪਤਾ ਨਹੀਂ ਕਿੰਨੇ ਰੂਪਾਂ ਦੇ ਵਿੱਚ ਇਹ ਵੀ ਗਏ, ਕਿੰਨੇ ਰੂਪ ਮਾਲਕ ਜੀ ਤੇਰੇ। ਆਪਣੀ ਕੀਮਤ ਆਪੇ ਪਾਈ, ਤੂੰ ਆਪਣੀ ਕੀਮਤ ਆਪੇ ਪਾਈ ਹੈ, ਅਸੀਂ ਨਹੀਂ ਜਾਣਦੇ ਮਾਲਕ ਜੀ, ਤੇਰੀ ਕੀਮਤ ਨੂੰ ਜਾਣ ਹੀ ਨਹੀਂ ਸਕਦੇ ਗੇ। ਸਭ ਘਟ ਤਿਸ ਕੇ, ਸਭ ਤਿਸ ਕੇ ਠਾਉ। ਹੇ ਮਾਲਕ ਜੀ, ਇਹ ਸਰੀਰ ਵੀ ਤੇਰਾ ਗਾ ਤੇ ਸਥਾਨ ਵੀ ਤੇਰੀ ਹੈ। ਸਭ ਘਟ ਤਿਸ ਕੇ, ਸਭ ਤਿਸ ਕੇ ਠਾਉ। ਜਿੰਨੇ ਵੀ ਤੂੰ ਸਥਾਨ ਪੈਦਾ ਕੀਤੇ ਵੀ ਤੇਰੇ ਹੀ ਹੈ, ਇਹ ਸਰੀਰ ਵੀ ਤੇਰਾ ਹੈ। ਤੇ ਅਖੀਰ ਵਿੱਚ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਜਪ ਜਪ ਜੀਵੈ ਨਾਨਕ ਹਰ ਨਾਉ, ਮੈਂ ਹਰੀ ਦਾ ਨਾਮ ਜਪ ਜਪ ਕੇ ਜਿਉਂਦਾ ਹੈ। ਜਿਹੜੇ ਰੱਬ ਦੇ ਪਿਆਰੇ ਨਾਮ ਜਪਦੇ ਆ ਨਾ ਪਿਆਰਿਓ, ਉਹਨਾਂ ਨੂੰ ਪਰਮ ਗੁਰੂ ਦੇ ਪਰਮਾਤਮਾ ਦੇ ਨਾਮ ਤੋਂ ਬਿਨਾਂ ਹੋਰ ਕੁਛ ਦਿਸਦਾ ਹੀ ਨਹੀਂ ਗਾ। ਬਸ ਉਹਦੇ ਨਾਮ ਦੇ ਵਿੱਚ ਸਮਾਏ ਰਹਿੰਦੇ ਆ, ਉਹਦੇ ਨਾਮ ਨੂੰ ਧਿਆਉਂਦੇ ਰਹਿੰਦੇ ਆ। ਉਹਨਾਂ ਨੂੰ ਤਾਂ ਨਾ ਆਪਣੇ ਪ੍ਰਾਣਾਂ ਤੋਂ ਵੀ ਪਿਆਰਾ ਪਰਮਾਤਮਾ ਦਾ ਨਾਮ ਲੱਗਣ ਲੱਗ ਜਾਂਦਾ ਹੈ।
ਕਹਿੰਦੇ ਵੀ ਜਿਵੇਂ ਬਾਣੀ ਵਿੱਚ ਉਦਾਹਰਨਾਂ ਦਿੱਤੀਆਂ, ਭੂਖੇ ਖਾਵਤ ਲਾਜ ਨਾ ਆਵੈ। ਕਹਿੰਦੇ ਹੁਣ ਭੁੱਖਾ ਬੰਦਾ, ਉਹਨੂੰ ਕਾਹਦੀ ਸ਼ਰਮ ਆ? ਜਦੋਂ ਕੋਈ ਭੁੱਖ ਲੱਗੀ ਹੋਵੇ ਉਦੋਂ ਤਾਂ ਨਹੀਂ ਪਲੇਟਾਂ ਭਾਲਦਾ ਹੁੰਦਾ ਬੰਦਾ, ਉਹ ਤਾਂ ਥਾਲੀ ਭਾਲਦਾ ਹੀ ਨਹੀਂ ਗਾ। ਉਦੋਂ ਕੀ ਕਰਦਾ ਹੁੰਦਾ ਬੰਦਾ ਭਲਾ ਦੀ? ਹੱਥ ਜੇ ਝਾੜ ਕੇ ਦਬੋ ਦਬ ਨਾਲ ਦੀ ਨਾਲ ਰੋਟੀ ਮੂੰਹ 'ਚ ਪਾਉਣ ਦੀ ਕਰਦਾ। ਭੁੱਖ ਲੱਗੀ ਆ ਨਾ, ਭੂਖੇ ਖਾਵਤ ਲਾਜ ਨਾ ਆਵੈ, ਤਿਉ ਹਰ ਜਨ ਹਰ ਗੁਣ ਗਾਵੈ। ਇਵੇਂ ਜਿਵੇਂ ਹਰੀ ਦੇ ਗੁਣ ਗਾਉਂਦੇ ਆ ਰੱਬ ਦੇ ਪਿਆਰੇ, ਇੰਨਾ ਪਿਆਰ ਪੈਦਾ ਹੋ ਜਾਂਦਾ ਹੈ। ਕਹਿੰਦੇ ਭਗਤ ਨਾਮਦੇਵ ਜੀ ਤਾਂ ਨਾ ਇੰਨਾ ਪਿਆਰ ਦੱਸਦੇ, ਕਹਿੰਦੇ ਵੀ ਹੁਣ ਤਾਂ ਨਾ ਜਿਵੇਂ ਕਹਿੰਦੇ ਸੀਸੇ ਦੇ ਵਿੱਚ ਪਾਣੀ, ਪਾਨੀ ਮਾਹੇ ਦੇਖ ਮੁਖ ਜੈਸਾ, ਪਾਣੀ ਦੇ ਵਿੱਚ ਸਾਡਾ ਅਕਸ਼ ਬਣਦਾ ਨਾ, ਪਾਣੀ ਵਿੱਚ ਸਾਡੀ ਫੋਟੋ ਬਣ ਜਾਂਦੀ ਪਾਣੀ ਵਿੱਚ। ਕਹਿੰਦੇ ਪਾਨੀ ਮਾਹੇ ਦੇਖ ਮੁਖ ਜੈਸਾ, ਨਾਮੇ ਕੋ ਸੁਆਮੀ ਬੀਠਲ ਐਸਾ। ਕਹਿੰਦੇ ਸਾਨੂੰ ਤਾਂ ਹੁਣ ਐਂ ਦੀਂਦਾ ਗਾ, ਪਰਮਾਤਮਾ ਸਾਹਮਣੇ ਦੀਂਦਾ ਸਭ ਥਾਵਾਂ ਦੇ ਉੱਤੇ। ਇੰਨਾ ਪਿਆਰ ਪੈਦਾ ਹੋ ਜਾਂਦਾ ਹੈ ਜੀ। ਪ੍ਰਾਣਾਂ ਤੋਂ ਵੀ ਵੱਧ ਪਿਆਰ ਰੱਬ ਦੇ ਪਿਆਰੇ ਪਰਮਾਤਮਾ ਦੇ ਨਾਮ ਨੂੰ ਕਰਦੇ ਆ ਜੀ। ਤੇ ਚੇਤਕ ਇਹ ਸਾਨੂੰ ਲਗਨ ਕਿੱਥੋਂ ਲੱਗੂਗੀ ਜੀ? ਗੁਰੂ ਦੇ ਗਿਆਨ ਤੋਂ। ਜਦੋਂ ਗੁਰੂ ਗਿਆਨ ਦਾ ਸਾਡੇ ਪੱਲਾ ਹੋਇਆ। ਨਹੀਂ ਪਿਆਰਿਓ, ਸਾਨੂੰ ਨਾ ਤਾਂ ਪ੍ਰਮਾਤਮਾ ਦੀ ਸਮਝ ਹੈ, ਨਾ ਪ੍ਰਮਾਤਮਾ ਦੇ ਨਾਮ ਦੀ ਸਮਝ ਹੈ। ਪਹਿਲੀ ਗੱਲ ਤਾਂ ਮਨੁੱਖ ਨੂੰ ਸਭ ਤੋਂ ਪਹਿਲਾਂ ਤਾਂ ਆਪਣੀ ਆਪ ਸਮਝ ਹੋਣੀ ਜ਼ਰੂਰੀ ਹੈ ਜੀ, ਵੀ ਮੈਂ ਕੌਣ ਹੈ। ਪਹਿਲਾਂ ਤਾਂ ਸਾਨੂੰ ਇਹ ਨਹੀਂ ਪਤਾ ਵੀ ਅਸੀਂ ਕੌਣ ਹੈ ਨਾ। ਭਗਤ ਜੀ ਕਹਿੰਦੇ ਨਾ ਬਾਣੀ ਵਿੱਚ, ਹਾਂ, ਰੇ ਪ੍ਰਾਣੀ ਤੂੰ ਕੌਣ, ਕੌਣ ਹੈ ਤੂੰ, ਕਿੱਥੋਂ ਆਇਆ, ਕਹਿੰਦੇ ਤੂੰ ਦੱਸ ਪਹਿਲਾਂ ਤੂੰ ਕੌਣ ਹੈ। ਪਹਿਲੀ ਗੱਲ ਤਾਂ ਆਪਣੇ ਆਪੇ ਦੀ ਪਛਾਣ ਨਹੀਂ ਸਾਨੂੰ ਜੀ, ਵੀ ਮਨਾ ਤੂੰ ਕੀ ਕਰਦਾ ਫਿਰਦਾ, ਕੀ ਵੇਖਦਾ ਫਿਰਦਾ, ਕੀ ਬੋਲਦਾ ਫਿਰਦਾ, ਕੀ ਕਰਦਾ ਫਿਰਦਾ ਆਪਦੀ ਜ਼ਿੰਦਗੀ ਵਿੱਚ। ਗੁਰੂ ਰਾਮ ਅਮਰਦਾਸ ਪਾਤਸ਼ਾਹ ਜੀ ਆਨੰਦ ਸਾਹਿਬ 'ਚ ਕਹਿੰਦੇ ਆ ਨਾ, ਏ ਸਰੀਰਾ ਮੇਰਿਆ ਇਸ ਜੱਗ ਮੈਂ ਆਏ ਕੈ ਕਿਆ ਤੁਧ ਕਰਮ ਕਮਾਇਆ। ਦੱਸ ਕਾ ਕੀ ਕਰਮ ਕਮਾਇਆ, ਦੱਸ ਕਾ ਬੰਦਿਆ ਤੂੰ ਆਪਦੀ ਜ਼ਿੰਦਗੀ ਵਿੱਚ ਪਛਾਣ ਕਰ, ਕਿੰਨੇ ਮਾੜੇ ਕੰਮ, ਕਿੰਨੇ ਚੰਗੇ ਕੰਮ ਕੀਤੇ ਐ। ਇੱਕ ਮਹਾਂਪੁਰਸ਼ ਸੀਗੇ, ਉਹ ਕਿਸੇ ਪਿੰਡ ਵਿੱਚ ਚਲੇ ਗਏ ਜੀ। ਪਰ ਨਾਲ ਇੱਕ ਸਾਖੀ ਜੋੜਦੇ ਹਾਂ ਵੀ ਬੰਦਾ ਅਸੀਂ ਜ਼ਿੰਦਗੀ ਵਿੱਚ ਕੀ ਕਰਦੇ ਹਾਂ। ਕਹਿੰਦੇ ਵੀ ਉਸ ਪਿੰਡ ਦੇ ਵਿੱਚ ਨਾ ਤਖਤੀਆਂ ਲੱਗੀਆਂ ਪਈਆਂ, ਮੜ੍ਹੀਆਂ ਵਿੱਚ ਦੀ ਟੱਪੇ ਜਾਂਦੇ ਸੀ ਜੀ। ਤਖਤੀਆਂ ਲੱਗੀਆਂ ਪਈਆਂ ਜੀ, ਜਿਵੇਂ ਹੁਣ ਵੀ ਕਈ ਦੇਸ਼ਾਂ ਵਿੱਚ ਵੀ ਜਿੱਥੇ ਸਰੀਰ ਨੂੰ ਦਫਨਾ ਦਿੱਤਾ ਜਾਂਦਾ, ਉੱਥੇ ਨਾ ਇੱਕ ਉੱਤੇ ਪੱਕਾ ਬਣਾ ਦਿੰਦੇ ਆ, ਬੋਰਡ ਲਾ ਦਿੰਦੇ ਆ ਉੱਤੇ ਵੀ ਫਲਾਨੇ ਦੀ ਕਬਰ ਹੈ ਜੀ ਇਹ। ਕਹਿੰਦੇ ਉੱਥੇ ਮੜ੍ਹੀਆਂ ਦੇ ਵਿੱਚ ਲੱਗੀਆਂ ਪਈਆਂ, ਨਾਂ ਲਿਖ ਕੇ ਤੇ ਉਮਰ ਲਿਖੀ ਪਈ। ਉਮਰ ਸੀਗੀ ਕਿਸੇ ਦੀ 7 ਸਾਲ ਤੇ 10 ਸਾਲ ਤੋਂ ਉੱਤੇ ਕਿਸੇ ਦੀ ਉਮਰ ਹੀ ਨਾ। ਕੋਈ 7 ਸਾਲ, ਕੋਈ 5 ਸਾਲ, ਕੋਈ 2 ਸਾਲ, ਕੋਈ 3 ਸਾਲ।
ਸੇਵਾਦਾਰ ਕਹਿੰਦੇ ਮਹਾਂਪੁਰਸ਼ਾਂ ਨੂੰ, ਕਹਿੰਦੇ ਮਹਾਂਪੁਰਸ਼ੋ, ਆਹ ਤਾਂ ਬੜਾ ਕੌਤਕ ਆ ਤਾਂ ਵੀ ਉਮਰ ਕਹਿੰਦੇ ਵੀ ਲਿਖੀ ਵੀ ਹੈ ਕਿਸੇ ਦੀ 7 ਸਾਲ ਤੇ 10 ਸਾਲ, ਤੇ ਆਹ ਜਿਹੜੇ ਬਜ਼ੁਰਗ ਤੁਰੇ ਫਿਰਦੇ ਆ ਪਿੰਡ ਵਿੱਚ ਆਪਾਂ ਵੇਖ ਕੇ ਆਏ ਆ, ਇਹ ਫਿਰ ਉਮਰ ਕਿਵੇਂ ਹੋਈ ਇਹਨਾਂ ਦੀ? ਉਮਰ ਤਾਂ ਬਹੁਤ ਲੱਗਦੀ ਹੈ ਵੀ ਸਾਨੂੰ ਤਾਂ ਕੋਈ ਸਮਝ ਹੀ ਤੋਂ ਬਾਹਰ ਹੋ ਗਿਆ ਕੰਮ ਵੀ ਇੰਨੀ ਉਮਰ ਘੱਟ। ਮਹਾਂਪੁਰਸ਼ ਕਹਿੰਦੇ ਭਾਈ ਇਹ ਬਹੁਤ ਪੜ੍ਹਿਆ ਲਿਖਿਆ ਪਿੰਡ ਹੈ, ਚੰਗਾ ਪਿੰਡ ਹੈ, ਸੂਝਵਾਨ ਲੋਕ ਹੈ ਇੱਥੇ। ਹਾਂ, ਇਹ ਜਿਹੜੀ ਉਮਰ ਲਿਖੀ ਹੈ ਨਾ ਇਹਨਾਂ ਨੇ ਉਹ ਲਿਖੀ ਹੈ ਜਿਹੜੇ ਇਹਨੇ ਜ਼ਿੰਦਗੀ ਵਿੱਚ ਚੰਗੇ ਕੰਮ ਕੀਤੇ ਹੈ। ਜਿਹੜੀ ਉਮਰ ਇਹਨੇ ਚੰਗੇ ਕੰਮਾਂ ਵਿੱਚ ਗੁਜ਼ਾਰੀ ਹੈ, ਬਸ ਉਹ ਲਿਖੀ ਆ ਇੱਥੇ ਇਹਨਾਂ ਨੇ। ਮਾੜੇ ਕੰਮਾਂ 'ਚ ਤਾਂ ਮੰਨ ਲਓ 90 ਸਾਲ, 90 ਸਾਲ ਉਮਰ ਹੋਈ, 83 ਸਾਲ ਤਾਂ ਕਹਿੰਦੇ ਮਾੜੇ ਕੰਮਾਂ, ਜਿਹੜੀ ਆ 7 ਸਾਲ ਲਿਖੀ ਹੈ ਨਾ, 7 ਸਾਲ, ਇਹਨੇ 83 ਸਾਲ ਕੋਈ ਚੰਗਾ ਕੰਮ ਨਹੀਂ ਕੀਤਾ। 90 ਦੇ ਵਿੱਚੋਂ 7 ਸਾਲ ਹੀ ਆਪਦੀ ਜ਼ਿੰਦਗੀ ਦੇ ਚੰਗੇ ਕੰਮ ਕੀਤੇ ਇਹਨੇ, ਕੋਈ ਗੁਰੂ ਗੁਰੂ ਜਪਿਆ, ਪ੍ਰਮਾਤਮਾ ਦੀ ਬੰਦਗੀ ਕੀਤੀ ਹੈ, ਚੰਗੇ ਪਾਸੇ ਆਇਆ ਹੈਗਾ। ਨਿੱਤ ਗੁਰੂ ਕੋਲੇ ਬਸ 1 ਘੰਟਾ ਜਾਂਦਾ ਸੀ ਮਸਾਂ, ਚਲੋ ਕੋਈ ਕਥਾ ਸੁਣਦਾ ਸੀ ਕੋਈ ਟੀਵੀ ਉੱਪਰ ਜਾਂ ਕੋਈ ਆਪਾਂ ਅੱਜ ਦੇ ਆਪਾਂ ਭਾਸ਼ਾ 'ਚ ਗੱਲ ਕਰ ਲਈਏ। ਸੋ ਭਾਈ ਕਿਸੇ ਦੇ 5 ਸਾਲ ਕਿਸੇ ਨੇ ਕੋਈ ਚੰਗੇ ਕੰਮ ਕੀਤੇ ਜ਼ਿੰਦਗੀ ਵਿੱਚ, ਨਹੀਂ ਤਾਂ ਸਾਰੀ ਉਮਰ ਬੰਦਾ ਨਿੰਦਿਆ, ਚੁਗਲੀ, ਈਰਖਾ, ਪਤਾ ਇਹਨਾਂ ਵਿੱਚ ਹੀ ਗੁਜ਼ਾਰ ਦਿੰਦਾ ਆਪਣੀ ਉਮਰ ਮਨੁੱਖ ਜੀ। ਸੋ ਆਪਾਂ ਪਿਆਰੋ ਅਰਦਾਸ ਕਰੀਏ, ਸਤਿਗੁਰ ਸੱਚੇ ਪਾਤਸ਼ਾਹ, ਜ਼ਿੰਦਗੀ ਦੇ ਜੋ ਚੰਗੇ ਕਰਮ ਹੈ, ਸਮਾਂ ਸਾਡਾ ਟੱਪ ਰਿਹਾ ਪਿਆਰੋ, ਸਭ ਦਾ ਬਤੀਤ ਹੋ ਰਿਹਾ ਸਮਾਂ ਤਾਂ ਪਲ ਪਲ ਕਰਕੇ ਜਿਹੜੀ ਜ਼ਿੰਦਗੀ ਹੈ ਤਾਂ ਟੱਪੀ ਜਾਂਦੀ ਹੈ ਬਸ ਸਕਿੰਟ ਸਕਿੰਟ ਕਰਕੇ। ਸਰਫੈ ਸਰਫੈ ਸਦਾ ਸਦਾ ਏਵੈ ਗਈ ਵਿਹਾਏ। ਟੱਪ ਗਈ ਗੁਰੂ ਜੀ ਕਹਿੰਦੇ ਕਿੰਨੀ ਕੁ ਉਮਰ ਬੰਦਿਆ। ਦਿਨ ਤੇ ਪਹਿਰ, ਪਹਿਰ ਤੇ ਘੜੀਆਂ ਆਪ ਘਟੈ ਤਨ ਛੀਜੈ। ਦਿਨ ਤੋਂ ਪਹਿਰ ਹੋ ਜਾਂਦਾ ਹੈ, ਪਹਿਰਾਂ ਤੋਂ ਬਸ ਜ਼ਿੰਦਗੀ ਕਿੱਧਰ ਕਿੱਧਰ ਜਾਂਦੀ ਪਿਆਰਿਓ। ਦਿਨ ਚੜ੍ਹ ਜਾਂਦਾ ਹੈ, ਫੇਰ ਛਿਪ ਜਾਂਦਾ ਹੈ, ਦਿਨ ਚੜ੍ਹ ਜਾਂਦਾ, ਗਈ ਉਮਰ, ਕਿੰਨੀ ਕੁ ਉਮਰ ਆ ਬੰਦਿਆ ਤੇਰੀ। ਸੋ ਆਪਣੀ ਜ਼ਿੰਦਗੀ ਵਿੱਚ ਜ਼ਰੂਰ ਵਿਚਾਰ ਕਰੀਏ, ਜਿੰਨੇ ਆਪਾਂ ਸਰੀਰ ਬੈਠੇ ਹਾਂ ਪਿਆਰਿਓ, ਮੈਂ ਵੀ ਵਿੱਚੇ ਹਾਂ ਪਿਆਰਿਓ, ਕਿ ਆਪਦੀ ਜ਼ਿੰਦਗੀ ਵਿੱਚ ਮਨਾ ਤੂੰ ਕਿੰਨੇ ਕੁ ਚੰਗੇ ਕਰਮ ਕੀਤੇ ਆ। ਇਹ ਸਰੀਰਾ ਮੇਰਿਆ ਇਸ ਜੱਗ ਮੈਂ ਆਏ ਕੈ ਕਿਆ ਤੁਧ ਕਰਮ ਕਮਾਇਆ। ਕਿਹੜਾ ਕਰਮ ਕੀਤਾ ਆਪਦੀ ਜ਼ਿੰਦਗੀ ਵਿੱਚ ਚੰਗਾ ਤੂੰ? ਸੋ ਆਪਦੀ ਜ਼ਿੰਦਗੀ ਦੀ ਜ਼ਰੂਰ ਸਵੈ ਪੜਚੋਲ ਕਰੀਏ। ਫਿਰ ਇਹ ਜਨਮ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮਿਲੇ ਜੀ। ਪਰ ਕਾ ਬੁਰਾ ਨਾ ਰਾਖੋ ਚੀਤ, ਪਰ ਕਾ ਬੁਰਾ ਨਾ ਰਾਖੋ ਚੀਤ। ਜਪੋ ਭਾਈ ਸਾਰੇ।